ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਹ ਅਕਤੂਬਰ ਦਾ ਦਿਨ ਹੈ। ਸਿੱਖ ਇਤਿਹਾਸ ਦੇ ਅੰਦਰ ਤੀਹ ਅਕਤੂਬਰ ਦਾ ਦਿਨ ਇੱਕ ਵਿਸ਼ੇਸ਼ ਥਾਂ ਰੱਖਦਾ ਹੈ। ਇਸ ਦਿਨ ਇੱਕ ਸਾਕਾ ਵਾਪਰਿਆ ਸੀ, ਜਿਹਨੂੰ ਅਸੀਂ ਪੰਜਾ ਸਾਹਿਬ ਦਾ ਸਾਕਾ ਕਰਕੇ ਸਿੱਖ ਤਵਾਰੀਖ ਦੇ ਵਿੱਚ ਪੜ੍ਹਦੇ ਤੇ ਸੁਣਦੇ ਹਾਂ। ਦੁਨੀਆ ਦੀ ਤਵਾਰੀਖ ਅੰਦਰ, ਮਜ਼ਹਬਾਂ ਦੀ ਤਵਾਰੀਖ ਅੰਦਰ ਸ਼ਾਇਦ ਇਹ ਵਡਿਆਈ ਤੇ ਵਡੱਪਨ ਸਿੱਖਾਂ ਦੇ ਹਿੱਸੇ ਹੀ ਆਇਆ ਹੈ ਕਿ ਇਹਨਾਂ ਨੇ ਪ੍ਰਸ਼ਾਦਾ ਛਕਾਉਣ ਦੇ ਵਾਸਤੇ ਵੀ ਸ਼ਹਾਦਤਾਂ ਦਿੱਤੀਆਂ ਨੇ। ਗੁਰੂ ਮਹਾਰਾਜ ਨੇ ਸਿੱਖਾਂ ਦੇ ਪੱਲੇ ਦੋ ਚੀਜ਼ਾਂ ਪਾਈਆਂ ਜਿਹਦੇ ਉੱਤੇ ਸਿੱਖੀ ਉਸਰਦੀ ਹੈ, ਇੱਕ ਸਿਮਰਨ ਤੇ ਦੂਸਰਾ ਸੇਵਾ ਹੈ। ਹਕੀਕਤ ਇਹੋ ਹੈ, ਜਿੱਥੇ ਸਿਮਰਨ ਹੈ, ਜਿੱਥੇ ਬੰਦਗੀ ਹੈ, ਜਿੱਥੇ ਬਾਣੀ ਦੀ ਕਮਾਈ ਹੈ, ਉੱਥੇ ਹੀ ਸੇਵਾ ਪ੍ਰਗਟ ਹੁੰਦੀ ਹੈ। ਤੇ ਨਹੀਂ ਜੇ ਸਿਮਰਨ ਬੰਦਗੀ ਨਾ ਹੋਵੇ ਤੇ ਸੇਵਾ ਦਿਖਾਵਾ ਬਣ ਕੇ ਰਹਿ ਜਾਂਦੀ ਹੈ, ਜਾਂ ਫਿਰ ਮਨੁੱਖ ਦੀਆਂ ਜ਼ਰੂਰਤਾਂ ਦੀ ਪੂਰਤੀ ਦਾ ਸਾਧਨ ਬਣਦੀ ਹੈ, ਤੇ ਜਾਂ ਫਿਰ ਇਹ ਕਹਿ ਲਓ ਕਿ ਮਨੁੱਖ ਦੀ ਹਉਮੈ ਨੂੰ ਸੰਤੁਸ਼ਟ ਕਰਨ ਦਾ ਇੱਕ ਕਾਰਕ ਸਿੱਧ ਹੁੰਦੀ ਹੈ। ਗੁਰੂ ਸਾਹਿਬ ਨੇ ਦੱਸਿਆ ਹੈ ਵੀ ਜਦੋਂ ਸੇਵਾ ਕਰਨੀ ਹੈ ਨਾ, ਤੇ ਕਾਮਨਾ ਰਹਿਤ ਹੋ ਕੇ ਕਰਨੀ ਹੈ। ਤੇ ਸੇਵਾ ਉਹ ਰਸਤਾ ਹੈ ਜਿਹੜਾ ਨਿਰੰਕਾਰ ਦੇ ਨਾਲ ਇਸ ਜੀਵ ਦਾ ਸੰਬੰਧ ਸਥਾਪਿਤ ਕਰ ਦਿੰਦਾ ਹੈ। ਸਿੱਖ ਇਤਿਹਾਸ ਭਰਿਆ ਪਿਆ ਹੈ, ਇੱਥੇ ਦੇਗ ਤੇ ਤੇਗ ਦੀ ਫਤਿਹ ਦੀ ਗੱਲ ਕੀਤੀ ਜਾਂਦੀ ਹੈ। ਤੇਗ ਦੀ ਫਤਿਹ ਦੇ ਉੱਤੇ ਤੇ ਅਸੀਂ ਬਹੁਤ ਕੁਝ ਪੜ੍ਹਦੇ ਸੁਣਦੇ ਹੈਗੇ ਹਾਂ। ਦੇਗ ਦੇ ਬਾਰੇ ਤਕਰੀਬਨ ਅਸੀਂ ਇੰਨਾ ਕੁ ਕਹਿ ਕੇ ਸਾਰ ਲੈਂਦੇ ਹਾਂ ਵੀ ਵੰਡ ਕੇ ਛਕਣਾ ਚਾਹੀਦਾ ਹੈ ਜੀ। ਪਰ ਜਦੋਂ ਅਸੀਂ ਤਾਰੀਖ ਦੇ ਪੰਨੇ ਪੜ੍ਹਦੇ ਹਾਂ ਨਾ, ਮੈਨੂੰ ਚੇਤਾ ਹੈ ਸਰਦਾਰ ਨਾਹਰ ਸਿੰਘ ਐਮ ਏ ਹੁਣੀ ਆਖਿਆ ਕਰਦੇ ਸਨ ਕਿ ਜੇ ਕਿਤੇ ਸਿੱਖ ਆਪਣੇ ਲੰਗਰਾਂ ਦੀ ਤਵਾਰੀਖ ਹੀ ਸਹੀ ਰੂਪ ਦੇ ਵਿੱਚ ਲਿਖ ਲੈਣ ਤੇ ਦੁਨੀਆ ਦੇ ਸਾਹਮਣੇ ਰੱਖ ਦੇਣ ਤੇ ਲੋਕ ਦੰਦਾਂ ਦੇ ਥੱਲੇ ਜੀਭ ਲੈ ਕੇ ਬੈਠ ਜਾਣਗੇ। ਨਹੀਂ, ਇੱਥੋਂ ਅਸੀਂ ਦੇਖ ਸਕਦੇ ਹਾਂ ਵੀ ਸਿੱਖਾਂ ਦੇ ਅੰਦਰ ਲੰਗਰ ਦਾ ਕਿੱਡਾ ਮਹੱਤਵ ਹੈਗਾ। ਵੰਡ ਤੋਂ ਪਹਿਲਾਂ ਵੀ ਜਦੋਂ ਕਈ ਬੰਦਿਆਂ ਦੀਆਂ ਜੀਵਨੀਆਂ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਵੀ ਕਈ ਇਲਾਕਿਆਂ ਦੇ ਵਿੱਚ ਨਾ ਸਿੱਖਾਂ ਦਾ ਇੱਕ ਅੱਧਾ ਹੀ ਘਰ ਹੁੰਦਾ ਸੀ, ਪਰ ਇਹ ਪਤਾ ਹੁੰਦਾ ਸੀਗਾ ਵੀ ਇਹਨਾਂ ਦੇ ਘਰੇ ਜਾਵਾਂਗੇ ਨਾ ਕਿਤੇ ਤੇ ਖਾਣ ਲਈ ਭੋਜਨ ਮਿਲ ਜਾਏਗਾ ਤੇ ਰਹਿਣ ਲਈ ਟਿਕਾਣਾ ਵੀ ਮਿਲ ਜਾਏਗਾ। ਇਤਿਹਾਸ 'ਚ ਬਹੁਤ ਸਾਖੀਆਂ ਇਹੋ ਜਿਹੀਆਂ ਪਈਆਂ ਨੇ। ਗੁਰੂ ਘਰ ਦਾ ਵੀ ਜਿਹੜਾ ਸੰਕਲਪ ਹੈਗਾ, ਉਹਦੇ ਵਿੱਚ ਇਹ ਚੀਜ਼ ਵੀ ਭਾਵਪੂਰਤ ਰੂਪ ਅੰਦਰ ਪਈ ਹੋਈ ਹੈ। ਇਹਦਾ ਉੱਚਾ ਫਰਲਾ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਇੱਥੇ ਇਕੱਲੀ ਮਨ ਦੀ ਭੁੱਖ ਹੀ ਨਹੀਂ ਮਿਟਾਈ ਜਾਂਦੀ, ਇੱਥੇ ਤਨ ਦੀ ਭੁੱਖ ਵੀ ਮਿਟਾਈ ਜਾਂਦੀ ਹੈਗੀ ਹੈ ਜੀ। ਸੋ ਗੁਰੂ ਮਹਾਰਾਜ ਨੇ ਜਿਹੜਾ ਸਾਨੂੰ ਇਹ ਸਿਧਾਂਤ ਦਿੱਤਾ ਹੈ ਨਾ ਸੇਵਾ ਦਾ, ਇਹ ਬੜਾ ਮਹਾਨ ਹੈ ਜੀ। ਤੇ ਆਪਾਂ ਉਹਦੇ ਵਿੱਚੋਂ ਸਿਰਫ ਕੇਰਾਂ ਲੰਗਰ ਦੀ ਗੱਲ ਕਰ ਰਹੇ ਹਾਂ। ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਿਆ ਕਰਦੇ ਸਨ ਜੀ, ਉਦੋਂ ਵੀ ਤੁਸੀਂ ਧਿਆਨ ਮਾਰ ਕੇ ਦੇਖੋ, ਬੜਾ ਪਿਆਰਾ ਸੰਵਾਦ ਹੈਗਾ ਨਾਦਰ ਸ਼ਾਹ ਦਾ ਤੇ ਜ਼ਕਰੀਆ ਖਾਨ ਦਾ। ਜਦੋਂ ਨਾਦਰ ਸ਼ਾਹ ਜ਼ਕਰੀਆ ਖਾਨ ਦੇ ਪਾਸੋਂ ਸਿੱਖਾਂ ਦੇ ਬਾਰੇ ਜਾਣਦਾ ਹੈ ਵੀ ਸਿੱਖ ਕੌਣ ਹੁੰਦੇ ਨੇ, ਤੇ ਉਹਦੇ 'ਚ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਆਉਂਦਾ ਹੈ ਵੀ ਜਦੋਂ ਪੁੱਛਦਾ ਹੈ ਵੀ ਤੂੰ ਕਹਿੰਦਾ ਜੰਗਲ ਬੇਲਿਆਂ ਦੇ ਵਿੱਚ ਰਹਿੰਦੇ ਹੈ, ਫਿਰ ਇਹਨਾਂ ਦਾ ਰੋਟੀ ਟੁੱਕ ਦਾ ਕਿਵੇਂ ਕੰਮ ਚੱਲਦਾ ਹੈ? ਤੇ ਉੱਥੇ ਫਿਰ ਜ਼ਕਰੀਆ ਖਾਨ ਨੇ ਦੱਸਿਆ ਵੀ ਹਾਂ ਹੀ ਮਾੜਾ ਮੋਟਾ ਜਿਹੜਾ ਇਹ ਉੱਥੋਂ ਜੰਗਲ ਬੇਲੇ 'ਚੋਂ ਹੱਥ ਲੱਗ ਜੇ ਇਹਨਾਂ ਦੇ, ਉਹ ਖਾ ਛੱਡਦੇ ਹੈਗੇ ਆ। ਹਾਂ, ਜੇ ਕਿਤੇ ਇਹਨਾਂ ਦੇ ਹੱਥ ਕੋਈ ਸਰਕਾਰੀ ਖਜ਼ਾਨਾ ਆ ਜਾਏ ਤੇ ਫਿਰ ਇਹ ਲੋਹ ਲੰਗਰ ਤਪਾਉਂਦੇ ਆ। ਤੇ ਫਿਰ ਜਦੋਂ ਇਹ ਲੋਹ ਲੰਗਰ ਤਪਾਉਂਦੇ ਆ ਨਾ, ਤੇ ਉਸ ਵਕਤ ਇਹ ਨਗਾਰੇ ਦੇ ਉੱਤੇ ਚੋਟ ਮਾਰਦੇ ਆ। ਮੈਂ ਕਈ ਪੁਰਾਣੇ ਗੁਰਸਿੱਖਾਂ ਬਜ਼ੁਰਗਾਂ ਦੇ ਪਾਸੋਂ ਇਹ ਗੱਲ ਸੁਣਦਾ ਵੀ ਰਿਹਾ ਹਾਂ ਵੀ ਜਦੋਂ ਉਹਨਾਂ ਦੇ ਘਰਾਂ 'ਚ ਪ੍ਰਸ਼ਾਦਾ ਪੱਕਦਾ ਸੀ ਨਾ, ਤੇ ਉੱਚੀ ਸਾਰੀ ਆਵਾਜ਼ ਦੇ ਕੇ ਆਖਿਆ ਕਰਦੇ ਸਨ ਕਿ ਗੁਰੂ ਕਾ ਲੰਗਰ ਤਿਆਰ ਹੋਇਆ ਭਾਈ, ਜੇ ਕੋਈ ਭੁੱਖਾ ਹੋਵੇ ਤੇ ਆ ਕੇ ਪ੍ਰਸ਼ਾਦਾ ਛਕ ਸਕਦਾ ਹੈ ਜੀ। ਉਹ ਉਡੀਕਦੇ ਸਨ ਕਿ ਸ਼ਾਇਦ ਕੋਈ ਆਵੇ, ਤੇ ਜਦੋਂ ਕੋਈ ਨਹੀਂ ਆਉਂਦਾ ਸੀ ਤੇ ਉਹ ਪ੍ਰਸ਼ਾਦਾ ਪਾਣੀ ਛਕਦੇ ਸਨ ਜੀ। ਸੋ ਉਹ ਜ਼ਕਰੀਆ ਖਾਨ ਹੈ ਨਾ ਜਿਹੜਾ, ਉਹ ਦੱਸਦਾ ਹੈ ਵੀ ਕਹਿੰਦਾ ਫਿਰ ਇਹ ਨਗਾਰੇ ਤੇ ਚੋਟ ਮਾਰਦੇ ਆ ਤੇ ਉੱਚੀ ਸਾਰੀ ਆਵਾਜ਼ਾਂ ਦਿੰਦੇ ਆ ਵੀ ਗੁਰੂ ਕਾ ਲੰਗਰ ਤਿਆਰ ਹੋਇਆ, ਤੇ ਜੇ ਕੋਈ ਭੁੱਖਾ ਹੋਵੇ, ਲੋੜਵੰਦ ਹੋਵੇ, ਉਹ ਆ ਕੇ ਛਕ ਸਕਦਾ ਹੈ। ਨਾਦਰ ਸ਼ਾਹ ਨੇ ਸਵਾਲ ਕਰ ਦਿੱਤਾ, ਕਹਿੰਦਾ ਵੀ ਜੇ ਉਸ ਵਕਤ ਮੰਨ ਲਓ ਜਿਹੜੇ ਲੋਕ ਇਹਨਾਂ ਦੀ ਜਾਨ ਦੇ ਪਿੱਛੇ ਪਏ ਹੋਏ ਨੇ, ਇਹਨਾਂ ਦੇ ਦੁਸ਼ਮਣ ਨੇ, ਉਹ ਭੁੱਖੇ ਹੋਵਣ, ਤੇ ਕਹਿਣ ਲੱਗਿਆ ਜ਼ਕਰੀਆ ਖਾਨ ਵੀ ਇਹਨਾਂ ਦਾ ਗੁਰੂ ਇਹਨਾਂ ਨੂੰ ਇਹ ਮੱਤ ਦੇ ਕੇ ਗਿਆ ਹੈ ਕਿ ਜੇ ਉਹ ਵੀ ਆ ਕੇ ਪੰਗਤ ਦੇ ਵਿੱਚ ਬਹਿ ਜਾਏ ਨਾ, ਜਿਹੜਾ ਇਹਨਾਂ ਦੀ ਜਾਨ ਦੇ ਪਿੱਛੇ ਪਿਆ ਹੋਇਆ ਹੈ, ਉਹਨੂੰ ਵੀ ਬਿਨਾਂ ਕਿਸੇ ਭੇਦ ਭਾਵ ਫਰਕ ਦੇ ਇਹ ਲੰਗਰ ਵਰਤਾਉਂਦੇ ਨੇ, ਹਨਾ। ਇਹਦੀ ਮਿਸਾਲ ਤੁਸੀਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਦੇਖੀ ਹੋਏਗੀ। ਇਹ ਸਭ ਗੁਰੂ ਦੀਆਂ ਬਖਸ਼ਿਸ਼ਾਂ ਨੇ। ਤੇ ਉਹਨੂੰ ਵੀ ਉੱਥੇ ਪ੍ਰਸ਼ਾਦਾ ਛਕਾਉਂਦੇ ਆ। ਤੇ ਜੇ ਜ਼ਕਰੀਆ ਖਾਨ ਕਹਿੰਦਾ ਮੰਨ ਲਓ ਵੀ ਇਹਨਾਂ ਨੂੰ ਪਿੱਛੇ ਕੁਛ ਨਾ ਬਚੇ ਫੇਰ, ਤੇ ਕਹਿੰਦੇ ਲੰਗਰ ਮਸਤ ਬਤਾਏ, ਵੀ ਲੰਗਰ ਮਸਤਾਨਾ ਹੋ ਗਿਆ, ਆਪਣੇ ਖਾਣ ਲਈ ਭਾਵੇਂ ਕੁਛ ਵੀ ਨਾ ਬਚੇ। ਸਾਡੀ ਤਵਾਰੀਖ ਦੱਸਦੀ ਹੈ ਭਾਈ ਤਾਰਾ ਸਿੰਘ ਵਾਂ, ਭਾਈ ਤਾਰੂ ਸਿੰਘ, ਇਹਨਾਂ ਦੀਆਂ ਸ਼ਹਾਦਤਾਂ ਦਾ ਵੀ ਤੇ ਵੱਡਾ ਕਾਰਨ ਪ੍ਰਸ਼ਾਦੇ ਪਾਣੀ ਦੀ ਸੇਵਾ ਹੈਗੀ ਹੈ ਜੀ, ਹਨਾ। ਇਹ ਮਿਸਾਲੀ ਗੱਲਾਂ ਨੇ ਇਤਿਹਾਸ ਦੀਆਂ। ਫਿਰ ਆਪਾਂ ਤਵਾਰੀਖ ਦੇ ਪੰਨੇ ਪੜ੍ਹਦੇ ਹਾਂ, ਜਿਹੜੀ ਘਟਨਾ ਇਹ ਵਾਪਰੀ ਹੈਗੀ ਹੈ, ਸਿਖਰ ਹੈ ਸੇਵਾ ਦਾ, ਹਨਾ। ਇਦੂੰ ਵੱਡੀ ਉਦਾਹਰਨ ਸ਼ਾਇਦ ਦੁਨੀਆ ਦੀ ਤਵਾਰੀਖ ਅੰਦਰ ਕਿਤੋਂ ਨਹੀਂ ਥਿਆਉਣੀ। ਗੁਰੂ ਕੇ ਬਾਗ ਦਾ ਮੋਰਚਾ ਲੱਗਾ ਹੋਇਆ ਸੀਗਾ ਤੇ ਉਦੋਂ ਪਹਿਲੀਆਂ 'ਚ ਕੁੱਟਮਾਰ ਕਰਦੇ ਰਹੇ, ਬਾਅਦ ਦੇ ਵਿੱਚ ਫੇਰ ਜਿਹੜਾ ਗੋਰਾਸ਼ਾਹੀ ਸੀਗੀ ਉਹ ਫੜ ਫੜ ਕੇ ਜੇਲ੍ਹਾਂ 'ਚ ਡੱਕਣ ਲੱਗ ਗਈ ਸਿੱਖਾਂ ਨੂੰ। ਫੌਜੀ ਪੈਨਸ਼ਨਰ ਸੀਗੇ, ਉਹਨਾਂ ਦਾ ਵੀ ਇੱਕ ਸੌ ਇੱਕ ਸਿੰਘਾਂ ਦਾ ਜੱਥਾ ਸੀਗਾ ਜੇ, ਉਹ ਆਇਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਅੰਮ੍ਰਿਤਸਰ ਦਾ ਮੈਜਿਸਟ੍ਰੇਟ ਸੀ ਉਹਨੇ ਸਜ਼ਾ ਸੁਣਾ ਦਿੱਤੀ ਵੀ ਇਹਨਾਂ ਨੂੰ ਅਟਕ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਨੱਤੀ ਅਕਤੂਬਰ ਨੂੰ ਟ੍ਰੇਨ 'ਚ ਬਹਾ ਕੇ ਉਹਨਾਂ ਨੂੰ ਤੋਰ ਦਿੱਤਾ ਗਿਆ। ਚਲੋ ਜੀ, ਤੀਹ ਅਕਤੂਬਰ ਨੂੰ ਸਵੇਰ ਦੇ ਸਮੇਂ ਇਸ ਗੱਲ ਦੀ ਖਬਰ ਪਹੁੰਚੀ ਪੰਜਾ ਸਾਹਿਬ ਜੋ ਹਸਨ ਅਬਦਾਲ ਦੇ ਵਿੱਚ ਹੈ ਗੁਰਦੁਆਰਾ ਸਾਹਿਬ, ਉੱਥੇ ਭਾਈ ਕਰਮ ਸਿੰਘ ਜੀ ਜਿਹੜੇ ਕੀਰਤਨ ਕਰਦੇ ਸਨ, ਭਾਈ ਪ੍ਰਤਾਪ ਸਿੰਘ ਜੀ ਜਿਹੜੇ ਉੱਥੇ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾਵਾਂ ਨਿਭਾਉਂਦੇ ਸਨ ਜੀ। ਉੱਥੇ ਗੱਲ ਪਹੁੰਚੀ ਵੀ ਆਪਣੇ ਭਰਾਵਾਂ ਨੂੰ ਲੈ ਕੇ ਜਾ ਰਹੇ ਆ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸ਼ਾਮਲ ਹੋਏ ਨੇ, ਤੇ ਇਹ ਤੇ ਧਰਤ ਉਹ ਹੈ ਜਿੱਥੇ ਗੁਰੂ ਸਾਹਿਬਾਂ ਨੇ ਭਾਈ ਮਰਦਾਨੇ ਦੀ ਪਿਆਸ ਨੂੰ ਬੁਝਾਇਆ ਸੀ, ਤੇ ਅਸੀਂ ਆਪਣੇ ਭਰਾਵਾਂ ਦੇ ਲਈ ਜਿਹੜੇ ਭੁੱਖੇ ਹੋਣਗੇ ਉਹਨਾਂ ਦੀ ਤ੍ਰਿਪਤੀ ਦੇ ਵਾਸਤੇ ਭੋਜਨ ਲੈ ਕੇ ਜਾਵਾਂਗੇ। ਲੋਹ ਲੰਗਰ ਸਜ ਗਏ, ਤਿਆਰ ਹੋ ਗਿਆ ਪ੍ਰਸ਼ਾਦਾ ਪਾਣੀ, ਦੋ ਢਾਈ ਸੌ ਦੇ ਕਰੀਬ ਸਾਧ ਸੰਗਤ ਹੋਏਗੀ ਜਿਹੜੀ ਚੱਲ ਕੇ ਸਟੇਸ਼ਨ ਦੇ ਉੱਤੇ ਆ ਗਈ। ਤੀਹ ਅਕਤੂਬਰ ਦਾ ਇਹ ਦਿਨ ਹੈ। ਸਟੇਸ਼ਨ ਮਾਸਟਰ ਨੂੰ ਆ ਕੇ ਆਖਿਆ ਵੀ ਤੁਸੀਂ ਭਾਈ ਟ੍ਰੇਨ ਨੂੰ ਰੋਕਣ ਦਾ ਪ੍ਰਬੰਧ ਕਰੋ। ਉਹਨੇ ਦੱਸ ਦਿੱਤਾ, ਕਹਿਣ ਲੱਗਾ ਵੀ ਉੱਪਰੋਂ ਹੁਕਮ ਆਇਆ ਟ੍ਰੇਨ ਰੋਕਣੀ ਨਹੀਂ ਗੀ ਜੇ, ਸੋ ਇੱਥੇ ਨਹੀਂ ਰੁਕੇਗੀ। ਭਾਈ ਕਰਮ ਸਿੰਘ ਵੀ ਆਸਾ ਕੀ ਵਾਰ ਲਗਾ ਕੇ ਪਹੁੰਚ ਚੁੱਕੇ ਸਨ। ਇਹਨਾਂ ਗੁਰਸਿੱਖਾਂ ਆਖਿਆ ਵੀ ਇਹ ਤੇ ਹੋ ਹੀ ਨਹੀਂ ਸਕਦਾਗਾ।
ਇੱਥੇ ਟ੍ਰੇਨ ਰੁਕੇਗੀ ਰੁਕੇਗੀ, ਭਾਵੇਂ ਸਾਨੂੰ ਆਪਣਾ ਸਿਰ ਦੇ ਕੇ ਇਹ ਟ੍ਰੇਨ ਕਿਉਂ ਨਾ ਰੋਕਣੀ ਪਵੇ ਜੇ। ਹੁਣ ਇਹਨਾਂ ਗੁਰਸਿੱਖਾਂ ਨੇ ਇਸ ਜਗ੍ਹਾ ਦੇ ਉੱਤੇ ਦ੍ਰਿੜਤਾ ਦੇ ਨਾਲ ਆਪਣੇ ਭੈਣ ਭਾਈਆਂ ਦੇ ਨਾਲ ਇਹ ਸੰਵਾਦ ਕੀਤਾ ਕਿ ਖਾਲਸਾ ਜੀਓ, ਆਪਾਂ ਆਪਣੇ ਭੁੱਖੇ ਤਿਹਾਏ ਭਰਾਵਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਹੈ ਜੇ, ਪਰ ਇਹ ਛਕਾਉਣ ਦੇ ਲਈ, ਇਹ ਸੇਵਾ ਕਮਾਉਣ ਦੇ ਲਈ ਸਿਰ ਧੜ ਦੀ ਬਾਜੀ ਲਾਉਣੀ ਪੈਣੀ ਹੈ। ਇੱਥੇ ਸਟੇਸ਼ਨ ਮਾਸਟਰ ਨੇ ਕਹਿ ਦਿੱਤਾ ਵੀ ਟ੍ਰੇਨ ਨਹੀਂ ਰੁਕੇਗੀ। ਚਲੋ ਜੀ, ਸੰਗਤ ਵੀ ਤਿਆਰ ਹੋ ਗਈ, ਪਟੜੀ ਦੇ ਉੱਤੇ ਬੈਠ ਗਏ। ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ, ਉਹਨਾਂ ਦੇ ਨਾਲ ਹੋਰ ਗੁਰਸਿੱਖ ਬੀਬੀਆਂ ਵੀ ਬੈਠ ਗਈਆਂ। ਤੇ ਜਦੋਂ ਪਟੜੀ ਦੇ ਉੱਤੇ ਬੈਠ ਗਏ, ਟ੍ਰੇਨ ਆਉਂਦੀ ਹੈ ਸ਼ੂਕਦੀ ਹੋਈ ਆਪਣੀ। ਗਿਆਨੀ ਭੈਣ ਸਿੰਘ ਹੋਣਾਂ ਨੇ ਨਾ ਭਾਈ ਪ੍ਰਤਾਪ ਸਿੰਘ ਦੀ ਸਿੰਘਣੀ ਬੀਬੀ ਹਰਭਜਨ ਕੌਰ ਦੀ ਇੱਕ ਮੁਲਾਕਾਤ ਜਿਹੜੀ ਸੀਗੀ ਉਹ ਛਾਪੀ ਸੀ, ਉਹ ਪੜ੍ਹਨ ਵਾਲੀ ਹੈ ਸਾਰਿਆਂ ਦੇ। ਉਹ ਦੱਸਦੇ ਆ ਵੀ ਟ੍ਰੇਨ ਦੀ ਚਾਲ ਭਾਵੇਂ ਥੋੜ੍ਹੀ ਮੱਠੀ ਪਈ, ਪਰ ਚੀਜ਼ਾਂ ਰੁਕਦੀਆਂ ਹੀ ਰੁਕਦੀਆਂ ਨੇ ਨਾ। ਤੇ ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ ਇਹ ਤੇ ਇੰਜਣ ਦੇ ਚੱਕਿਆਂ ਦੇ ਵਿੱਚ ਹੀ ਆ ਗਏ। ਕੁਝ ਹੋਰ ਫੱਟੜ ਹੋਏ ਸਿੰਘ, ਸਿੰਘਣੀਆਂ ਵੀ ਫੱਟੜ ਹੋਈਆਂ, ਟ੍ਰੇਨ ਰੁਕ ਗਈ। ਤੇ ਭਾਈ ਪ੍ਰਤਾਪ ਸਿੰਘ ਦੀ ਸਿੰਘਣੀ ਦਾ ਬਿਆਨ ਸੀ ਵੀ ਜਦੋਂ ਇਨਕੁਆਰੀ ਵੀ ਕੀਤੀ ਗਈ ਨਾ, ਇਹਦੀ ਪੁਣਛਾਣ ਕੀਤੀ ਅੰਗਰੇਜ਼ਾਂ ਨੇ ਵੀ ਇਹ ਤੇ ਰੋਕਣ ਦਾ ਹੈ ਹੀ ਨਹੀਂ ਸੀ, ਰੁਕੀ ਕਿਵੇਂ ਆ? ਤੇ ਕਹਿੰਦੇ ਉਦੋਂ ਜਿਹੜਾ ਉਸ ਟ੍ਰੇਨ ਨੂੰ ਚਲਾ ਰਿਹਾ ਸੀਗਾ ਨਾ ਡਰਾਈਵਰ, ਉਹਨੇ ਆਖਿਆ ਵੀ ਮੈਨੂੰ ਤੇ ਇੰਜ ਪ੍ਰਤੀਤ ਹੋਇਆ ਜਦੋਂ ਇਹਨਾਂ ਗੁਰਸਿੱਖਾਂ ਦੇ ਸਰੀਰ ਨਾਲ ਟ੍ਰੇਨ ਟਕਰਾਈ ਵੀ ਜਿਵੇਂ ਕਿਸੇ ਪਹਾੜ ਨਾਲ ਟਕਰਾ ਗਈ ਹੁੰਦੀ ਹੈ, ਤੇ ਆਪਣੇ ਆਪ ਹੀ ਰੁਕ ਗਈ। ਸੋ ਇਹ ਤਵਾਰੀਖ ਦੇ ਪੰਨੇ ਨੇ। ਹੁਣ ਇਹਨਾਂ ਦੇ ਸਰੀਰ ਥੱਲੇ ਆ ਗਏ। ਹੁਣ ਉੱਥੇ ਇੱਕ ਬੰਨੇ ਬੜਾ ਸੋਗਮਈ ਦ੍ਰਿਸ਼ ਵੀ ਬਣ ਗਿਆ ਹੈਗਾ ਇਹਦੇ। ਤੇ ਇਹ ਗੁਰਸਿੱਖਾਂ ਨੇ ਸਹਿਕਦਿਆਂ ਨੇ ਆਖਿਆ ਵੀ ਭਾਈ ਸਾਡੇ ਕੰਨੀ ਧਿਆਨ ਨਾ ਦਿਓ, ਜਿਸ ਕਾਰਜ ਦੇ ਲਈ ਗੁਰੂ ਨੇ ਇਹ ਸੇਵਾ ਲਈ ਹੈ ਨਾ, ਤੁਸੀਂ ਉਹ ਕਾਰਜ ਕਰੋ ਜੀ। ਫਿਰ ਉਹਨਾਂ ਗੁਰਸਿੱਖਾਂ ਨੂੰ ਉੱਥੇ ਪ੍ਰਸ਼ਾਦਾ ਪਾਣੀ ਛਕਾਇਆ ਗਿਆ। ਇੱਕ ਸਿੰਘ ਤੇ ਉਸੇ ਦਿਨ ਹੀ ਚੜ੍ਹਾਈ ਕਰ ਗਿਆ, ਦੂਸਰਾ ਅਗਲੇ ਦਿਨ ਚੜ੍ਹਾਈ ਕੀਤਾ। ਰਾਵਲਪਿੰਡੀ ਲਿਜਾ ਕੇ ਇਹਨਾਂ ਦੇ ਸੰਸਕਾਰ ਕੀਤੇ ਗਏ ਸਨ ਜੀ। ਦੁਨੀਆ ਦੀ ਤਵਾਰੀਖ ਅੰਦਰ ਇਹਦੀ ਮਿਸਾਲ ਕਿਤੇ ਨਹੀਂ ਜੇ ਮਿਲਦੀ। ਗੁਰੂ ਕੇ ਸਿੱਖਾਂ ਨੇ ਆਖਿਆ ਜਿਸ ਧਰਤੀ ਤੇ ਭਾਈ ਮਰਦਾਨੇ ਦੀ ਪਿਆਸ ਗੁਰੂ ਨਾਨਕ ਨੇ ਬੁਝਾਈ ਹੈ, ਅੱਜ ਉਸੇ ਧਰਤੀ ਦੇ ਉੱਤੇ ਗੁਰੂ ਨਾਨਕ ਦੇ ਸਿੱਖ ਆਪਣੇ ਭਾਈਆਂ ਨੂੰ ਭੁੱਖਿਆਂ ਨਹੀਂ ਜੇ ਜਾਣ ਦੇਣਗੇ। ਉਹਨਾਂ ਦੀ ਭੁੱਖ ਮਿਟਾਉਣ ਦੇ ਵਾਸਤੇ ਸਾਨੂੰ ਸਿਰ ਧੜ ਦੀ ਬਾਜੀ ਵੀ ਲਾਉਣੀ ਪਵੇ ਤੇ ਅਸੀਂ ਲਾਵਾਂਗੇ। ਤੇ ਉਹਨਾਂ ਆਪਣਾ ਕੌਲ ਪੁਗਾਇਆ, ਗੁਰੂ ਦੀ ਰਹਿਮਤ ਵਰਤੀ। ਗੁਰਦੁਆਰਾ ਸੁਧਾਰ ਲਹਿਰ ਦੇ ਪੰਜਾ ਸਾਹਿਬ ਸਾਕੇ ਦੇ ਇਹ ਦੋ ਪ੍ਰਮੁੱਖ ਸ਼ਹੀਦ ਸਨ। ਇਹਨਾਂ ਦੋਨਾਂ ਸੱਜਣਾਂ ਦਾ ਜੀਵਨ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਆਪਣੇ ਬਜ਼ੁਰਗਾਂ ਤੇ ਮਾਣ ਕਰਨਾ ਸਿੱਖੋ ਜੇ, ਬਹੁਤ ਜ਼ਰੂਰੀ ਹੈ। ਪਹਿਲੇ ਵੇਲਿਆਂ ਦੇ ਵਿੱਚ ਨਾ ਸਾਡੇ ਘਰਾਂ 'ਚ ਆਮ ਹੀ ਪੰਜਾ ਸਾਹਿਬ ਦੇ ਸਾਕੇ ਦੀ ਤਸਵੀਰ ਹੁੰਦੀ ਸੀ। ਹੌਲੀ ਹੌਲੀ ਇਹ ਤਸਵੀਰ ਵੀ ਪਤਾ ਨਹੀਂ ਕਦੋਂ ਸਾਡੀਆਂ ਕੰਧਾਂ ਦੇ ਉੱਤੋਂ ਗਾਇਬ ਹੋ ਗਈ। ਉਹ ਚੀਜ਼ਾਂ ਸਾਡੀ ਸੁਰਤ ਦੇ ਅੰਦਰ ਚੱਲਦੀਆਂ ਸਨ ਜੀ। ਤੇ ਹਕੀਕਤ ਹੈ, ਘਰ 'ਚ ਦੋ ਬੰਦੇ ਵੱਧ ਆ ਜਾਣ ਤੇ ਸਾਨੂੰ ਪ੍ਰਸ਼ਾਦੇ ਪਾਣੀ ਦਾ ਫਿਕਰ ਲੱਗ ਜਾਂਦਾ, ਮੱਥੇ ਤਿਉੜੀਆਂ ਪੈ ਜਾਂਦੀਆਂ ਨੇ ਜੇ। ਅੱਜ ਸਾਡੇ ਆਚਾਰ ਤੇ ਵਿਹਾਰ ਦੇ ਵਿੱਚ ਕੁਝ ਕਮੀਆਂ ਆ ਰਹੀਆਂ ਨੇ, ਪਰ ਇਹਨਾਂ ਗੁਰਸਿੱਖਾਂ ਵੱਲ ਵੇਖੋ ਸਹੀ ਜੇ, ਪ੍ਰਸ਼ਾਦੇ ਪਾਣੀ ਦੀ ਟਹਿਲ ਕਮਾਉਣ ਦੇ ਵਾਸਤੇ ਸਿਰ ਧੜ ਦੀਆਂ ਬਾਜ਼ੀਆਂ ਲਾਉਂਦੇ ਪਏ ਨੇ ਜੇ। ਸੋ ਉਹਨਾਂ ਗੁਰੂ ਕੇ ਸਿੱਖਾਂ ਨੂੰ ਨਮਨ ਕਰਦੇ ਆਂ ਜੇ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆਂ, ਸੱਚੇ ਪਾਤਸ਼ਾਹ ਜਿਹੋ ਜਿਹਾ ਜੀਵਨ ਆਪਣੇ ਇਹਨਾਂ ਸ਼ਹੀਦ ਗੁਰਸਿੱਖਾਂ ਦੀ ਝੋਲੀ ਦੇ ਅੰਦਰ ਪਾਇਆ, ਉਹੋ ਜਿਹਾ ਜੀਵਨ ਸਾਨੂੰ ਵੀ ਬਖਸ਼। ਭਾਈ ਪ੍ਰਤਾਪ ਸਿੰਘ ਹੁਣਾਂ ਦੇ ਘਰੋਂ ਬੀਬੀ ਹੈ ਜਿਹੜੀ ਉਦੋਂ ਉਹ ਨਿਆਣੇ ਨੂੰ ਜਨਮ ਦੇਣ ਵਾਲੀ ਸੀਗੀ। ਇੱਕ ਨਿਆਣਾ ਪਹਿਲਾਂ ਚੜ੍ਹਾਈ ਕਰ ਚੁੱਕਾ ਸੀਗਾ ਜੇ, ਤੇ ਜਿਸ ਬੱਚੇ ਨੂੰ ਜਨਮ ਦਿੱਤਾ ਸਿੰਘਣੀ ਨੇ ਆਪਣੀ ਪਤੀ ਦੀ ਸ਼ਹਾਦਤ ਤੋਂ ਬਾਅਦ, ਚੌਵੀ ਪੱਚੀ ਸਾਲ ਦੇ ਸਨ ਭਾਈ ਪ੍ਰਤਾਪ ਸਿੰਘ ਜੀ, ਉਹ ਇੱਕ ਬੱਚੀ ਸੀ ਬੀਬੀ ਜੋਗਿੰਦਰ ਕੌਰ। ਫਿਰ ਉਹਦਾ ਪਰਿਵਾਰ ਅੱਗੇ ਵਧਿਆ, ਅੰਸ਼ ਵੰਸ਼ ਅੱਗੇ ਵਧੀ ਜੇ, ਤੇ ਅੱਜ ਕੱਲ੍ਹ ਉਹ ਵਲਾਇਤ ਦੇ ਵਿੱਚ ਬਾਹਰਲੇ ਮੁਲਕਾਂ ਦੇ ਅੰਦਰ ਰਹਿ ਰਹੇ ਨੇ ਜੇ, ਪਰਿਵਾਰ ਮੌਜੂਦ ਹੈ ਹਜੇ। ਸੋ ਇਹ ਗੁਰਸਿੱਖ ਨੇ ਜਿਹੜੇ ਹਨਾ, ਇਹਨਾਂ ਦੀਆਂ ਕਰਨੀਆਂ ਬਹੁਤ ਵੱਡੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।